ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ, ਨਵਾਂ ਤਰਕ ਲੈ ਕੇ, ਨਵਾਂ ਲੌਜਿਕ ਲੈ ਕੇ ਤੇ ਬਹੁਤ ਇੰਟਰਸਟਿੰਗ ਇੱਕ ਹੋਰ ਜਾਣਕਾਰੀ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ। ਸੋ ਅੱਜ ਵੀ ਗੱਲ ਕਰਾਂਗੇ ਜੀ ਇੱਕ ਹੋਰ ਰਸਮੋ ਰਿਵਾਜ ਦੀ। ਰਸਮੋ ਰਿਵਾਜ ਕਹਿ ਲਓ, ਰੀਤੀ ਰਿਵਾਜ ਕਹਿ ਲਓ, ਵਹਿਮ ਭਰਮ ਕਹਿ ਲਓ, ਕੋਈ ਵੀ ਨਾਮ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ। ਤੇ ਅੱਜ ਜਿਹੜੇ ਰਿਵਾਜ ਬਾਰੇ ਗੱਲ ਕਰਨੀ ਆ ਉਹ ਆ ਜੀ ਦਹੀਂ ਖਵਾਉਣ ਵਾਲਾ ਆਪਾਂ ਰਿਵਾਜ ਜਿਹੜਾ ਬੜੇ ਬੜੀਆਂ ਸਦੀਆਂ ਤੋਂ ਮੰਨਦੇ ਆ ਰਹੇ ਹਾਂ ਕਿ ਜਦੋਂ ਕੋਈ ਘਰੋਂ ਤੁਰਨ ਲੱਗਦਾ ਬੰਦਾ, ਉਹਦੇ ਮੂੰਹ ਦੇ ਵਿੱਚ ਆਪਾਂ ਦਹੀਂ ਦਾ ਚਮਚ ਜ਼ਰੂਰ ਪਾਉਂਦੇ ਹਾਂ। ਖਾਸ ਤੌਰ 'ਤੇ ਦਹੀਂ ਦੇ ਵਿੱਚ ਖੰਡ ਪਾ ਕੇ, ਸ਼ੱਕਰ ਪਾ ਕੇ, ਜਾਣੀ ਕਿ ਦਹੀਂ ਮਿੱਠਾ ਹੋਵੇ, ਉਹ ਆਪਾਂ ਖਵਾ ਕੇ ਤੋਰਦੇ ਹਾਂ। ਜਦੋਂ ਵੀ ਕੋਈ ਬੰਦਾ ਕੋਈ ਵੱਡਾ ਕੰਮ ਕਰਨ ਦੇ ਲਈ ਜਾਂਦਾ, ਕੋਈ ਇੰਟਰਵਿਊ ਦੇਣ ਦੇ ਲਈ ਜਾ ਰਿਹਾ, ਕੋਈ ਹੋਰ ਪੇਪਰ ਦੇਣ ਦੇ ਲਈ ਜਾ ਰਿਹਾ, ਤਾਂ ਸਾਡੀਆਂ ਮਾਤਾਵਾਂ, ਬਜ਼ੁਰਗ ਮਾਤਾਵਾਂ, ਤੁਹਾਡੀਆਂ ਭੈਣਾਂ ਖਾਸ ਤੌਰ 'ਤੇ ਤੁਹਾਨੂੰ ਇਹ ਖਵਾ ਕੇ ਤੋਰਦੀਆਂ ਨੇ। ਅਤੇ ਅੱਜ ਕੱਲ੍ਹ ਹੋਰ ਵੀ ਰੂਪ ਧਾਰਨ ਕਰਦਾ ਜਾ ਰਿਹਾ ਇਹ ਜਿਹੜਾ ਰਿਵਾਜ ਕਿ ਆਪਾਂ ਦਹੀਂ ਨੂੰ ਛੱਡ ਕੇ ਹੋਰ ਮਿੱਠੇ ਵੀ ਖਵਾਉਣ ਲੱਗ ਗਏ। ਕੋਈ ਚਾਕਲੇਟ ਹੀ ਖਵਾ ਕੇ ਤੋਰ ਦਿੰਦਾ ਵੀ ਤੂੰ ਜਾ, ਤੇਰਾ ਕੰਮ ਬਣੂਗਾ। ਅਸਲ 'ਚ ਮਾਨਤਾ ਇਹ ਆ ਲੋਕਾਂ ਦੀ, ਜਿਹੜੇ ਸਾਡੇ ਬਜ਼ੁਰਗ ਨੇ ਉਹ ਕਹਿੰਦੇ ਨੇ ਜੀ ਜੇ ਤੁਸੀਂ ਕਿਤੇ ਵੱਡੇ ਕੰਮ ਲਈ ਚੱਲੇ ਹੋ ਅਤੇ ਜੇ ਤੁਸੀਂ ਦਹੀਂ ਖਾਂਦੇ ਹੋ, ਖਾਸ ਤੌਰ 'ਤੇ ਜੇ ਮਿੱਠਾ ਦਹੀਂ ਖਾ ਕੇ ਘਰੋਂ ਤੁਰਦੇ ਹੋ, ਭਾਵੇਂ ਇੱਕ ਚਮਚ ਹੀ ਖਾ ਕੇ ਜਾਓ, ਤੁਹਾਡਾ ਕੰਮ ਬਣ ਜਾਂਦਾ, ਤੁਸੀਂ ਕਦੇ ਨਾਕਾਮ ਹੋ ਕੇ ਨਹੀਂ ਮੁੜੋਗੇ। ਅਤੇ ਹੁਣ ਸੱਚ ਸੱਚ ਦੱਸਿਓ ਵੀ ਦਹੀਂ ਖਾ ਕੇ ਜਾਣ ਵਾਲੇ ਕਿੰਨੇ ਬੰਦੇ ਹਮੇਸ਼ਾ ਇੰਟਰਵਿਊ ਦੇ ਵਿੱਚ ਪਾਸ ਹੋ ਕੇ ਹੀ ਆਏ ਨੇ? ਕੀ ਜਿਹੜੇ ਇੰਟਰਵਿਊ 'ਚ ਪਾਸ ਹੋਏ ਨੇ ਉਹ ਦਹੀਂ ਖਾ ਕੇ ਹੀ ਆਏ ਸੀ? ਇਹ ਨਹੀਂ ਹੋ ਸਕਦਾ ਵੀ ਉਹ ਉੱਦਾਂ ਹੀ ਆਏ ਹੋਣ ਘਰੋਂ ਸਿੰਪਲ ਰੋਟੀ ਖਾ ਕੇ ਅਤੇ ਉਹ ਵੀ ਇੰਟਰਵਿਊ 'ਚ ਪਾਸ ਹੋ ਗਏ ਹੋਣ। ਇੱਦਾਂ ਕਦੇ ਨਹੀਂ ਹੋਇਆ? ਜ਼ਰੂਰ ਹੋਇਆ ਹੋਊਗਾ। ਇੱਕ ਗੱਲ ਸੋਚਣ ਵਾਲੀ ਆ ਕਿ ਜੇ ਦਹੀਂ ਖਾ ਕੇ, ਮਿੱਠਾ ਦਹੀਂ ਖਾ ਕੇ ਹੀ ਕਾਮਯਾਬੀਆਂ ਮਿਲਦੀਆਂ ਨੇ, ਫਿਰ ਆਪਾਂ ਨੂੰ ਮਿਹਨਤ ਕਰਨ ਦੀ ਕੀ ਲੋੜ ਆ? ਜੇ ਆਪਾਂ ਪੇਪਰਾਂ 'ਚੋਂ ਪਾਸ ਹੀ ਹੋਣਾ ਵਾ, ਫਿਰ ਪੜ੍ਹਨ ਦੀ ਲੋੜ ਹੀ ਨਹੀਂ, ਫਿਰ ਦਹੀਂ ਖਵਾ ਕੇ ਬੱਚਿਆਂ ਨੂੰ ਤੋਰੀਏ ਆਪਾਂ ਅਤੇ ਉਹ ਪਾਸ ਹੋ ਕੇ ਆ ਜਾਣਗੇ। ਅਸਲ ਦੇ ਵਿੱਚ ਇਹਨਾਂ ਸਾਰਿਆਂ ਦੇ ਪਿੱਛੇ ਕਾਰਨ ਕੀ ਆ, ਕਿੱਥੋਂ ਇਹ ਰਸਮ ਆ ਜਿਹੜੀ ਉਹ ਸ਼ੁਰੂ ਹੋਈ ਸੀ ਅਤੇ ਕਿਉਂ ਸ਼ੁਰੂ ਹੋਈ ਸੀ, ਇਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ, ਜਿੰਨੀ ਕੁ ਮੈਨੂੰ ਜਾਣਕਾਰੀ ਆ, ਜਿੰਨੀ ਜਾਣਕਾਰੀ ਮੈਨੂੰ ਮਿਲੀ ਆ। ਦਹੀਂ ਜਿਹੜਾ ਵਾ ਉਹਦੀ ਕਹਿੰਦੇ ਆ ਜੀ ਇੱਕ ਤਸੀਰ ਹੁੰਦੀ ਆ ਠੰਡੀ। ਜਦੋਂ ਉਹਦੇ ਵਿੱਚ ਪੈ ਗਿਆ ਜੀ ਮਿੱਠਾ, ਜਦੋਂ ਉਹਦੇ ਵਿੱਚ ਖੰਡ ਪੈ ਗਈ, ਤਾਂ ਉਹ ਇੱਕ ਐਨਰਜੀ ਬੂਸਟਰ ਬਣ ਗਿਆ ਤੁਹਾਡੇ ਲਈ। ਸ਼ਾਇਦ ਤੁਸੀਂ ਜਾਣਦੇ ਹੋਵੋਗੇ ਕਿ ਮਿੱਠਾ ਇੱਕਦਮ ਤੁਹਾਡੀ ਐਨਰਜੀ ਨੂੰ ਅਪ ਕਰ ਦਿੰਦਾ। ਕੋਈ ਵੀ ਤੁਸੀਂ ਮਿੱਠਾ ਕਿਸੇ ਵੀ ਫੋਰਮ ਦੇ ਵਿੱਚ ਲਓ, ਤੁਹਾਡੀ ਐਨਰਜੀ ਬੂਸਟ ਕਰਦਾ ਉਹ। ਅਤੇ ਜਿਹੜਾ ਦਹੀਂ ਆ ਉਹ ਤੁਹਾਡੇ ਅੰਦਰ ਇੱਕ ਠੰਡਕ ਪਾਉਂਦਾ, ਤੁਹਾਨੂੰ ਸ਼ਾਂਤ ਰੱਖਦਾ, ਠੰਡਾ ਰੱਖਦਾ। ਅਤੇ ਇੱਕ ਹੋਰ ਕਾਰਨ, ਪੁਰਾਣੇ ਸਮਿਆਂ 'ਚ ਲੋਕ ਤੁਰ ਕੇ ਜਾਂਦੇ ਸੀ ਬੜੀ ਦੂਰ ਦੂਰ, ਗਰਮੀਆਂ ਦੇ ਦਿਨ ਹੁੰਦੇ ਸੀ, ਲੂ ਲੱਗਣ ਦਾ ਡਰ ਹੁੰਦਾ ਸੀ, ਤਾਂ ਉਦੋਂ ਨਾ ਲੋਕ ਦਹੀਂ ਖਾ ਕੇ, ਮਿੱਠਾ ਪਾ ਕੇ ਦਹੀਂ ਖਾ ਕੇ ਘਰੋਂ ਤੁਰਦੇ ਸੀ ਤਾਂ ਕਿ ਉਹਨਾਂ ਨੂੰ ਲੂ ਨਾ ਲੱਗੇ ਤੇ ਉਹਨਾਂ ਦੀ ਐਨਰਜੀ ਵੀ ਬਰਕਰਾਰ ਰਹੇ, ਉਹਨਾਂ ਨੂੰ ਜਿੰਨੀ ਦੇਰ ਮਰਜ਼ੀ ਘਰੋਂ ਬਾਹਰ ਰਹਿਣਾ ਪਵੇ। ਮਤਲਬ ਇੱਕ ਗਲੂਕੋਸ ਦਾ ਕੰਮ ਦਹੀਂ ਜਿਹੜਾ ਉਹ ਤੁਹਾਡੇ ਲਈ ਕਰਦਾ, ਅੱਜ ਵੀ ਕਰਦਾ। ਜੇ ਤੁਸੀਂ ਪਿਓਰ ਜਿਹੜਾ ਦਹੀਂ ਆ ਪ੍ਰੋਪਰ ਫਾਰਮ ਦੇ ਵਿੱਚ ਤੁਸੀਂ ਲਓਗੇ ਤਾਂ ਅੱਜ ਵੀ ਕੰਮ ਉਹੀ ਤੁਹਾਡੇ ਸਰੀਰ 'ਤੇ ਕਰ ਰਿਹਾ। ਪਰ ਪਹਿਲਾਂ ਦੀ ਉਸ ਲੋੜ ਨੂੰ ਸਮਝੋ, ਸਮੇਂ ਦੇ ਮੁਤਾਬਕ ਉਹ ਚੀਜ਼ ਕਿਉਂ ਕੀਤੀ ਜਾਂਦੀ ਸੀ ਤੇ ਅੱਜ ਅਸੀਂ ਉਹਨੂੰ ਕੀ ਬਣਾ ਲਿਆ। ਆਹ ਤਾਂ ਹੋਇਆ ਜੀ ਇੱਕ ਕਾਰਨ, ਇੱਕ ਲੌਜਿਕ ਕਿ ਕਿੱਥੋਂ ਇਹ ਸਾਰਾ ਕੁਝ ਸ਼ੁਰੂ ਹੋਇਆ। ਤੇ ਇੱਕ ਗੱਲ ਦੇਖੋ ਕਿੰਨੀ ਇੰਟਰਸਟਿੰਗ ਆ, ਉਦੋਂ ਲੋਕ ਸੀਗੇ ਜੀ ਅਨਪੜ੍ਹ। ਜਦੋਂ ਦੀਆਂ ਇਹ ਸਾਰੀਆਂ ਗੱਲਾਂ ਚੱਲੀਆਂ ਨੇ ਉਦੋਂ ਲੋਕ ਬਹੁਤੇ ਪੜ੍ਹੇ ਲਿਖੇ ਨਹੀਂ ਸੀਗੇ। ਉਦੋਂ ਲੋਕ ਇਹ ਚੀਜ਼ਾਂ ਦਾ ਵਿਗਿਆਨਕ ਜਿਹੜਾ ਫਾਇਦਾ ਜਾਣਦੇ ਸੀ, ਵਿਗਿਆਨਕ ਕਾਰਨ ਸੀਗੀ ਉਹਨਾਂ ਦੇ ਕੋਲ, ਜਾਂ ਕਹਿ ਲਓ ਜਿਹੜੀ ਨੈਚੁਰਲ ਸਾਇੰਸ ਆ ਉਹ ਉਹਦੇ ਮੁਤਾਬਕ ਲੋਕ ਚੱਲਣਾ ਜਾਣਦੇ ਸੀ, ਕੁਦਰਤੀ ਤਰੀਕੇ ਅਪਣਾਉਂਦੇ ਸੀ। ਅੱਜ ਕੀ ਆ, ਅੱਜ ਆਪਾਂ ਪੜ੍ਹੇ ਲਿਖੇ ਆ ਤੇ ਸਾਨੂੰ ਕੁਦਰਤੀ ਕਾਰਨ ਪਤਾ ਹੀ ਨਹੀਂ, ਨੈਚੁਰਲ ਸਾਇੰਸ ਦਾ ਨਹੀਂ ਸਾਨੂੰ ਪਤਾ ਕਿ ਇਹ ਚੀਜ਼ਾਂ ਪਿੱਛੇ ਕੀ ਨੇ। ਭਾਵੇਂ ਕਿਸੇ ਨੇ ਪੀ ਐਚ ਡੀ ਵੀ ਕਰ ਲਈ, ਉਹ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕਰ ਰਿਹਾ ਵੀ ਮੈਂ ਜੇ ਸਵੇਰੇ ਇੰਟਰਵਿਊ ਦੇਣ ਚੱਲਿਆ, ਮੈਂ ਦਹੀਂ ਖਾ ਕੇ ਜਾ ਰਿਹਾ ਵਾਂ, ਇਹਦੇ ਪਿੱਛੇ ਕੀ ਕਾਰਨ ਆ, ਕਿਉਂ ਖਾ ਕੇ ਜਾ ਰਿਹਾ। ਬਹੁਤੇ ਲੋਕਾਂ ਨੂੰ, ਕਈ ਲੋਕ ਸਮਝਦਾਰ ਵੀ ਨੇ, ਇਹੋ ਜਿਹੀ ਗੱਲ ਨਹੀਂ। ਸੋ ਕਹਿਣ ਦਾ ਮਤਲਬ ਜਦੋਂ ਲੋਕ ਅਨਪੜ੍ਹ ਸੀ ਉਦੋਂ ਇਹ ਰੀਤੀ ਰਿਵਾਜ ਬਣੇ, ਉਹਨਾਂ ਪਿੱਛੇ ਵਿਗਿਆਨ ਸੀ। ਅੱਜ ਆਪਾਂ ਪੜ੍ਹੇ ਲਿਖੇ ਹਾਂ ਤੇ ਆਪਾਂ ਸਿਰਫ ਇੱਕ ਵਹਿਮ ਭਰਮ 'ਚ ਫਸ ਕੇ ਰਹਿ ਗਏ ਤੇ ਆਪਾਂ ਨੂੰ ਵਿਗਿਆਨ ਬਾਰੇ ਕੁਝ ਨਹੀਂ ਪਤਾ। ਸੋ ਦੋਸਤੋ, ਇਹ ਜਿਹੜੀ ਅੱਜ ਦੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ, ਮਿੱਠੇ ਦਹੀਂ ਦਾ ਕੀ ਸੱਚ ਆ ਜਿਹੜਾ ਆਪਾਂ ਘਰੋਂ ਘਰੋਂ ਜਾਣ ਤੋਂ ਪਹਿਲਾਂ ਖਾ ਕੇ ਤੁਰਦੇ ਹਾਂ। ਉਮੀਦ ਆ ਜਾਣਕਾਰੀ ਚੰਗੀ ਲੱਗੀ ਹੋਊਗੀ। ਇਹੋ ਜਿਹੀਆਂ ਹੋਰ ਜਾਣਕਾਰੀਆਂ ਬਹੁਤ ਤੁਹਾਡੇ ਲਈ ਮੈਂ ਲੈ ਕੇ ਆਉਣੀਆਂ ਨੇ ਹਲੇ ਇਸ ਚੈਨਲ ਤੋਂ, ਸੋ ਜੁੜੇ ਰਹੋ, ਸਬਸਕ੍ਰਾਈਬ ਕਰ ਲਿਓ ਜੀ। ਚੰਗੀ ਲੱਗੀ ਵੀਡੀਓ ਅੱਗੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਵੀ ਜ਼ਰੂਰ ਕਰ ਦਿਓ।